ਮਾਇਆ ਮੋਹਿ ਦੇਵੀ ਸਭ ਦੇਵਾ, ਕਾਲ ਨ ਛੋਡੈ ਬਿਨ ਗੁਰ ਕੀ ਸੇਵਾ। ਉਹ ਅਬਿਨਾਸੀ ਅੱਲਾ ਕਾ ਭੇਵਾ। ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ, ਨਾਮ ਭੂਲੈ ਜਮ ਕਾ ਦੁਖ ਸਹਿਣਾ।
ਉਹ ਉਲਝ ਗਿਆ ਸੀ ਵਿਚਾਰਾ, ਤੂੰ ਲਾਈਵ ਕਰ।
ਮੈਂ
ਸ਼ੁਰੂ ਹੀ ਨਹੀਂ ਕੀਤਾ ਜੇ,
ਹੈਂ?
ਧਨ ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ।
ਸ਼ੁਰੂ ਨਹੀਂ ਹੋਇਆ।
ਉਹੀ ਹੈ।
ਨਾਮ ਭੂਲੈ ਜਮ ਕਾ ਦੁਖ ਸਹਿਣਾ, ਮੈਂ ਤਨ ਨਾਮ ਜੋ ਰਖ ਰਹਿਣਾ।
ਖੜ ਜਾ।
ਚੌਧਰੀ ਰਾਜੇ ਨਹੀਂ ਕਿਸੈ ਮੁਕਾਮ, ਸਾਹ ਮਰੈ ਸੰਚੈ ਮਾਇਆ
ਆ ਬੋਰੜ ਬੰਨੀ ਕਿਸੇ ਚੀਜ਼ ਨਾਲ,
ਹੂੰ।
ਦਾਮ।
ਬੋਰੜ ਬੰਨਣਾ ਪਊਗਾ,
ਮੈਂ ਧਨ ਦੀਜੈ ਹਰ ਅੰਮ੍ਰਿਤ ਨਾਮ।
ਉਹ ਰੱਸੀ ਨਾਲ ਬੋਰੜ ਬੰਨਣਾ।
ਰਈਅਤ ਮਹਿਰ ਮੁਕੱਦਮ ਸਰਦਾਰੈ, ਨਿਹਚਲ ਕੋਇ ਨ ਦਿਸੈ ਸੰਸਾਰੈ।
ਹਾਂ।
ਅਪਜੋ ਕਾਲ ਕੂੜ ਸਿਰ ਮਾਰੈ, ਨਿਹਚਲ ਏਕ ਸੱਚਾ ਸੱਚ ਸੋਈ। ਜਿਨ ਕਰ ਸਾਜੀ ਤਿਨੈ ਸਭ ਗੋਈ।
ਕਿਹਦਾ ਇਹ ਸਾਈਡ ਜਾ?
ਮੇਰੇ ਹੀ ਹੈ, ਲਾਈਟ ਫੁੱਟ ਗਈ।
ਲੈ।
ਕੋ ਗੁਰਮੁਖ ਜਾਪੈ ਤਾਕਤ ਹੋਈ, ਕਾਜੀ ਸੇਖ ਭੇਖ ਫਕੀਰਾ।
ਅੱਛਾ।
ਵੱਡੇ ਕਹਾਵੈ ਹੈ ਹਉਮੈ ਤਨ ਪੀਰਾ, ਕਾਲ ਨ ਛੋਡੈ ਮੈਂ ਸਤਿਗੁਰ ਕੀ ਧੀਰਾ। ਕਾਲ ਜਾਲ ਜਿਹਵਾ ਅਰਣੈਣੀ, ਕਾਨੀ ਕਾਲ ਸੁਣੈ ਵਿਖ ਬੈਣੀ।
ਵਧੀਆ ਕੱਸ
ਬਿਨ ਸਾਦੈ ਬੂਠੇ ਦਿਨ ਰੈਣੀ, ਹਿਰਦੈ ਸਾਚ ਬਸੈ ਹਰਿ ਨਾਏ। ਕਾਲ ਨ ਜੋਹਿ ਸਕੈ ਗੁਣ ਗਾਏ, ਨਾਨਕ ਗੁਰਮੁਖ ਸ਼ਬਦ ਸਮਾਏ।
ਨਵੇਂ ਵੀ ਨਾ ਪੂਰੀ ਕੱਸ।
ਗਉੜੀ ਮਹੱਲਾ ਪਹਿਲਾ।
ਕੋਈ ਨਹੀਂ, ਬਥੇਰਾ।
ਬੋਲਹਿ ਸਾਚ ਮਿਥਿਆ ਨਹੀਂ ਰਾਈ, ਚੱਲਹਿ ਗੁਰਮੁਖ ਹੁਕਮ ਰਜਾਈ। ਰਹਿ ਅਤੀਤ ਸੱਚੇ ਸਰਣਾਈ, ਸੱਚ ਘਰ ਬੈਸੈ ਕਾਲ ਨ ਜੋਹੈ।
ਕੱਲ ਤਾਂ ਨਹੀਂ ਨਾ ਪ੍ਰੋਗਰਾਮ ਤੇ ਹੈ।
ਮਨਮੁਖ ਆਵਤ ਜਾਵਤ ਦੁਖ ਮੋਹੈ। ਰਹਾਉ।
ਉਹ ਜਿਹੜਾ ਹੋਰ ਹੈ ਜੀ।
ਕਥ ਕਥ ਰਹੀਐ, ਨਿਜ ਘਰ ਬੈਸ
ਪਲੱਗ ਲੱਗ ਗਿਆ ਇਹਨੂੰ।
ਕਿਹੜਾ?
ਸਹਿਜ ਘਰ ਲਹੀਐ।
ਆਹ ਤਾਰ ਵਾਲਾ, ਚਿੱਟੀ ਤਾਰ ਵਾਲਾ
ਹਰ ਸਰਬ ਮਾਤੇ ਇਹੋ ਸੁਖ ਕਹੀਐ। ਗੁਰਮੁਖ ਚਾਲ ਨਿਹਚਲ ਨਹੀਂ ਡੋਲੈ। ਗੁਰਮੁਖ ਸਾਚ ਸਹਿਜ ਹਰ ਬੋਲੇ, ਪੀਵੈ ਅੰਮ੍ਰਿਤ ਤਤ ਬਿਰੋਲੇ। ਸਤਿਗੁਰ ਦੇਖਿਆ ਦੀਖਿਆ ਦੀਨੀ, ਮਨ ਤਨ ਅਰਪਿਓ ਅੰਤਰਗਤ ਕੀਨੀ। ਗਤ ਮਿਤ ਪਾਈ ਆਤਮ ਚੀਨੀ, ਭੋਜਨ ਨਾਮ ਨਿਰੰਜਨ ਸਾਰ। ਪਰਮਹੰਸ ਸਚ ਜੋਤ ਅਪਾਰ, ਜਹ ਦੇਖੋ ਤਹ ਏਕੰਕਾਰ।
ਨਾਲ ਵਾਲੇ ਚਲਾ ਦਿਓ, ਉਦੋਂ ਨਾਲ ਵਾਲੇ ਪਲੱਗ ਚਲਾ ਦਿਓ, ਨਾ ਹੋਵੇ।
ਰਹਿ ਨਿਰਾਲਮ ਏਕਾ ਸਤ ਕਰਨੀ, ਪਰਮਪਦ ਪਾਇਆ ਸੇਵਾ ਗੁਰ ਚਰਣੀ। ਮਨ ਤੇ ਮਨ ਮਾਨਿਆ ਚੁਕੀ ਅਹੰ ਪ੍ਰਵਣੀ, ਇਨ ਵਿਧ ਕੌਣ ਕੌਣ ਨਹੀਂ ਤਾਰਿਆ। ਹਰ ਸੰਤ ਭਗਤ ਨਿਸਤਾਰਿਆ, ਪ੍ਰਭ ਪਾਏ ਹਮ ਅਵਰ ਨ ਭਾਰਿਆ। ਮਹਿਲ ਗੁਰ ਅਲਖ ਲਖਾਇਆ, ਸਾਚ ਮਹਿਲ ਗੁਰ ਅਲਖ ਲਖਾਇਆ।
ਨਹਿ ਚਹਿਲ ਨਹੀਂ ਛਾਇਆ ਮਾਇਆ, ਸਤ ਸੰਤੋਖੇ ਭਰਮ ਚੁਕਾਇਆ। ਜਨ ਕੈ ਮਨ ਬਸਿਆ ਸਚ ਸੋਈ, ਤਿਨ ਕੀ ਸੰਗਤ ਗੁਰਮੁਖ ਹੋਈ। ਨਾਨਕ ਸਾਚ ਨਾਮ ਮਨ ਖੋਈ।
ਕੀ ਹੋ ਗਿਆ? ਜੱਸ ਨੇ ਟਾਈਮ ਹੋ ਗਿਆ, ਆ ਵੀ ਚੱਲੀ ਜਾਂਦਾ, ਰੀਲਾਂ ਹੀ ਲਾਈ ਜਾਂਦਾ, ਅੱਜ ਤੋਂ।
ਏ ਮਨ ਮੇਰੇ, ਤੂੰ ਹਰਿ ਸੋ ਜੋਰ, ਕਾਜ ਤੁਹਾਰੈ ਹਰ ਹਜੂਰ।
ਨਹੀਂ ਪਤਾ।
ਰਹਾਉ। ਵੱਡੇ ਵੱਡੇ ਜੋ ਦੁਨੀਆਦਾਰ, ਕਾਹੂ ਕਾਜ ਨਾਹਿ ਗਾਵਾਰ। ਹਰਿ ਕਾ ਦਾਸ ਨੀਚ ਕੁਲ ਸੁਣਹਿ, ਤਿਸ ਕੈ ਸੰਗ ਖਿਨ ਮੈਂ ਉਧਰੈ।
ਹਾਂ, ਹੁਣ ਲਾਈਵ ਚੱਲੀ ਜਾਂਦਾ।
ਚੱਲ ਤਾਂ ਨਹੀਂ ਰਿਹਾ ਤੁਹਾਡੇ ਫੋਨ ਤੇ।
ਕੋਟ ਮੱਜਨ ਜਾ ਕੈ ਸੁਣ ਨਾਮ, ਕੋਟ ਪੂਜਾ ਜਾ ਕੈ ਹੈ ਧਿਆਨ।
ਦੁਬਾਰਾ ਕੱਟ ਕੇ ਲਾਉਣਾ।
ਕੋਟ ਪੁੰਨ ਸੁਣ ਹਰਿ ਕੀ ਬਾਣੀ, ਕੋਟ ਭਲਾ ਗੁਰ ਤੇ ਵਿਦ।